ਤੇ ਆਹ ਵਛੇਰਾ ਤਾਂ ਜਮਾਂ ਹੀ ਭਾਅ ਨਾ ਬਣ ਜਾਣਾ, ਬੱਕਰੀ ਦੇ ਮੁੱਲ ਦਾ ਕਹਿ ਸਕਦੇ ਆ ਆਪਾਂ ਬੱਚਾ। ਮੱਥੇ ਫੁੱਲ, ਕੁੰਡੀ ਵਾਲਾ ਕੰਨ ਤੇ ਖਾਨਦਾਨ ਆਈਂ ਨਹੀਂ ਵੀ ਖਾਨਦਾਨ ਮਾੜਾ ਹੋਊ, ਪਲਿਆ ਪੁਲਿਆ ਪੂਰਾ ਚੰਗਾ, ਮੱਥੇ ਫੁੱਲ ਆ, ਪੰਜ ਕਲਿਆਣ, ਚਾਰੇ ਪੈਰ ਬਰਾਬਰ ਚਿੱਟੇ ਆ। ਤੇ ਆਹ ਘੋੜੀ ਫਾਰਮ ਦੀ ਘੋੜੀਆਂ 'ਚ ਸਾਰਿਆਂ ਤੋਂ ਸਸਤੀ ਹੈ, ਕਹਿਣ ਦਾ ਮਤਲਬ ਹਜ਼ਾਰਾਂ 'ਚ ਬਣ ਜੂ ਮਿੱਤਰੋ। ਸਿਰਫ ਮੱਥੇ ਪਟਾ, 60 ਕੁ ਇੰਚ ਹਾਈਟ ਆ। ਬਾਈ ਮਾਲਕਾਂ ਨੇ ਤਾਂ ਸਮੁੰਦਰ ਦੀ ਦੱਸ ਕੇ ਦਿੱਤੀ, ਪਰ ਆਪਾਂ ਅਨਨੋਨ ਮੰਨ ਕੇ ਦਵਾਂਗੇ। 62 ਇੰਚ ਹਾਈਟ ਆ, ਲੈਂਥ ਲੁੰਥ ਦੀ, ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੰਬੀ ਘੋੜੀ ਆ, 4 ਮਹੀਨਿਆਂ ਤੋਂ ਉੱਪਰ ਗੱਭਣ, ਚੈੱਕ ਪਾਸ ਆ। ਵਛੇਰੀਆਂ ਚੈੱਕ ਕਰ ਲਓ, ਦੋਨੇ ਸੁਲਤਾਨ ਦੀਆਂ ਜੀ। ਇਹ ਸਾਲ ਦੀ ਆ ਬੱਚੀ ਸੈਬਕਾ, 59 ਇੰਚ ਇਹਦੀ ਹਾਈਟ ਹੋਊ, ਮੈਂ ਸਾਈਡ ਤੇ ਫੋਟੋ ਲਾ ਦੂੰ। ਤੇ ਆਹ ਨੀਲੀ ਵਛੇਰੀ ਆ, ਮੱਝੂ ਵਾਲੇ ਖਾਨਦਾਨ ਦੀ, ਫੌਜੀ ਦੀ ਪੋਤੀ ਆ। ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਤੇ ਅੱਜ ਦੇ ਬਲੌਗ 'ਚ ਜਾਨਵਰ ਦਿਖਾਉਣੇ ਆ ਸਾਰੇ। ਮਾਫੀ ਚਾਹਾਂਗੇ, ਜਾਨਵਰ ਪਹਿਲਾਂ ਹੀ ਦੱਸ ਦੇਣਾ ਲਿਬੜੇ ਹੋਏ ਆ, ਲੇਬਰ ਦੀ ਥੋੜੀ ਕਮੀ ਆ, ਬੰਦੇ ਸਰਹੰਦ ਗਏ ਹੋਏ ਆ। ਦੂਜਾ ਗੱਲ ਮੀਂਹ ਪੈਂਦਾ ਰਿਹਾ 2-3 ਦਿਨ, ਤੇ ਜਾਨਵਰ ਲਿਬੜੇ ਜ਼ਰੂਰ ਆ, ਪਰ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਜਿਹੜੀ ਕੁਆਲਿਟੀ ਉਹ ਤਾਂ ਤੁਸੀਂ ਦੇਖ ਹੀ ਲੈਣੀ ਆ। ਤੇ ਜਾਨਵਰ ਇਕੱਲੇ ਇਕੱਲੇ ਦਾ ਵੇਰਵਾ ਦਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚਾ ਦਿਓ। ਦੇਖੋ ਜੀ। ਤੇ ਮਿੱਤਰੋ, ਸਾਰਿਆਂ ਤੋਂ ਪਹਿਲਾਂ ਘੋੜੀ ਕਰੋ ਚੈੱਕ। ਬਾਈ ਮਾਲਕਾਂ ਨੇ ਤਾਂ ਸਮੁੰਦਰ ਦੀ ਦੱਸ ਕੇ ਦਿੱਤੀ, ਪਰ ਆਪਾਂ ਅਨਨੋਨ ਮੰਨ ਕੇ ਦਵਾਂਗੇ। 62 ਇੰਚ ਹਾਈਟ ਆ, ਲੈਂਥ ਲੁੰਥ ਦੀ, ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੰਬੀ ਘੋੜੀ ਆ, 4 ਮਹੀਨਿਆਂ ਤੋਂ ਉੱਪਰ ਗੱਭਣ, ਚੈੱਕ ਪਾਸ ਆ। ਸੁੰਬ ਸੁੰਬ ਦੀ ਤੁਸੀਂ ਮਜ਼ਬੂਤੀ ਦੇਖ ਸਕਦੇ ਹੋ ਮਿੱਤਰੋ, ਚੰਗਾ ਸੁੰਬ ਆ, ਰੰਗ ਰੁੰਗ ਰੂਪ ਦੀ ਵੀ ਸੋਹਣੀ ਆ। ਤੇ ਉਸ ਤੋਂ ਬਾਅਦ ਨੰਬਰ 2 ਤੇ ਇਹ ਗੱਭਣ ਘੋੜੀ ਕਰੋ ਚੈੱਕ, 61 ਇੰਚ ਹਾਈਟ ਆ, ਲੈਂਥ ਲੁੰਥ ਦੀ ਇਹ ਵੀ ਚੰਗੀ ਆ ਤੇ ਇਹਦੇ ਮੱਥੇ ਫੁੱਲ ਆ ਜੀ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ। ਤੇ ਇਹ ਆਪਣੇ ਵਾਲੇ ਗੁਰਦਿੱਤ ਤੋਂ ਗੱਭਣ, ਚੈੱਕ ਪਾਸ ਆ ਜੀ, 7 ਮਹੀਨਿਆਂ ਦੀ। ਤੇ ਨੰਬਰ 3 ਤੇ ਇਹ ਘੋੜੀ ਚੈੱਕ ਕਰੋ, ਨੀਲੀ ਚੰਬੀ ਜੀ, ਨੀਲੀ ਚੰਬੀ ਘੋੜੀ ਆ ਜੀ, 5 ਮਹੀਨੇ ਗੱਭਣ, ਚੈੱਕ ਪਾਸ ਆ, ਸਵਾਰੀ ਸੂਰੀ ਦੀ ਪਾਸ ਆ। ਤੇ ਆਹ 2.5 ਸਾਲ ਦੀ ਵਛੇਰੀ ਆ ਜੀ, ਇਹ ਆਪਣੇ ਵਾਲੇ ਜੈਰਾਜ ਤੋਂ ਮੇਟ ਹੋਈ ਹੋਈ ਆ, ਤਿੰਨ ਪੈਰ ਚਿੱਟੇ, ਮੱਥੇ ਪਟਾ, ਕੰਨ ਕੁੰਨ ਦੀ ਕੁੰਡੀ ਇਹਦੀ ਵੀ ਦੇਖ ਸਕਦੇ ਹੋ ਤੁਸੀਂ, ਬਾਲ ਭੌਰੀਆਂ ਸਾਫ ਆ। ਤੇ ਇਹ 60ੋਂ ਦਬੂ ਮਾੜੀ ਮੋਟੀ ਹਾਈਟ 'ਚ ਜੀ, ਬਾਡੀ ਬੂਡੀ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਇਹ ਵਛੇਰੀ ਚੈੱਕ ਕਰੋ, ਨੂਰੇ ਦੀ ਆ, ਬਾਕਰਪੁਰ ਵਾਲੇ ਦੀ, 2 ਸਾਲ ਦੀ ਹੋਈ ਆ ਜੀ। ਰੰਗ ਰੁੰਗ ਬਹੁਤ ਸੋਹਣਾ, ਰੰਗ ਰੂਪ ਦੀ ਆ, ਲਾਲ ਚੰਬੀ ਆ ਜੀ। 59 ਇੰਚ ਇਹਦੀ ਹਾਈਟ ਹੋਊ, ਮੈਂ ਸਾਈਡ ਤੇ ਫੋਟੋ ਲਾ ਦੂੰ। ਤੇ ਆਹ ਨੀਲੀ ਵਛੇਰੀ ਆ, ਮੱਝੂ ਵਾਲੇ ਖਾਨਦਾਨ ਦੀ, ਫੌਜੀ ਦੀ ਪੋਤੀ ਆ, ਇੱਕ ਰੰਗੀ ਨੀਲੀ ਆ, ਮੱਥੇ ਥੋੜਾ ਜਿਹਾ ਫੁੱਲ ਆ ਜੀ। ਆਹ ਵੀ ਲਿਬੜੀ ਲੁਬੜੀ ਬਹੁਤ ਆ, ਗ੍ਰੇ ਕਲਰ ਦੀ ਆ। ਤੇ ਇਹ ਦਿਲਬਾਗ ਰਣੀਏ ਦੀ ਪੋਤੀ ਆ ਜੀ, ਕੁੰਡੀ ਵਾਲਾ ਕੰਨ ਆ, ਦਿਲਾਵਰ ਦੀ ਪੋਤੀ ਆ, ਬੱਚੀ ਆ ਦਿਲਾਵਰ ਦੀ, ਦਿਲਬਾਗ ਰਣੀਏ ਦੀ ਪੋਤੀ ਆ। ਸੋ ਦੋਸਤੋ, ਉਸ ਤੋਂ ਬਾਅਦ ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਇਹ ਵਛੇਰੀ ਹੈ ਜੀ। ਤੇ ਆਹ ਨੁਕਰੀਆਂ ਵਛੇਰੀਆਂ ਚੈੱਕ ਕਰ ਲਓ, ਦੋਨੇ ਸੁਲਤਾਨ ਦੀਆਂ ਜੀ। ਇਹ ਸਾਲ ਦੀ ਹੈ ਬੱਚੀ, ਸੈਬਕਾ ਕੰਨਾਂ ਕੁੰਨਾਂ ਜਾਂ ਪਿੰਡੇ ਤੇ ਹੈ ਨਹੀਂ ਜੀ। ਇਹਦੀ 58 ਕੁ ਇੰਚ ਹਾਈਟ ਹੋਊ, ਕੰਨ ਕੁੰਨ ਦੇਖ ਸਕਦੇ ਹੋ ਤੁਸੀਂ। ਤੇ ਸਾਲ ਦੀ ਬੱਚੀ ਹੈ ਜੀ, ਬਾਲ ਭੌਰੀਆਂ ਜਮਾਂ ਸਾਫ ਆ। ਤੇ ਪ੍ਰਿੰਸੀ ਡੋਡਾਂ ਵਾਲੇ ਦੀ ਪੋਤੀ ਹੈ ਜੀ। ਤੇ ਆਹ 2 ਸਾਲ ਦੀ ਬੱਚੀ ਜੀ। ਸਫਾਈ ਸਫੂਈ ਇਹਦੀ ਵੀ ਦੇਖ ਸਕਦੇ ਹੋ ਤੁਸੀਂ ਜੀ। ਕੰਨਾਂ 'ਚ ਹੀ ਇਹਦੇ ਸਪੌਟ। ਇਹਦੀ 59 ਇੰਚ ਹਾਈਟ ਆ, ਗਰਦਨ ਗੁਰਦਨ ਲੰਮੀ ਹੈ ਜੀ। ਥਾਂ ਬਹੁਤ, ਮੰਨ ਲਓ ਮੈਂ ਉੱਚੇ ਥਾਂ ਤੇ ਖੜਾ, ਨੀਵੇਂ ਥਾਂ ਤੇ ਖੜੀ ਆ ਤੇ ਪਰ ਜਿਹੜੀ ਕੁਆਲਿਟੀ ਉਹ ਦੇਖ ਹੀ ਜਾਂਦੀ ਹੈ। ਮੇਨ ਚੀਜ਼ ਤਾਂ ਜਿਹੜੀ ਹੈਗੀ ਹੈ ਨਾ, ਜਾਨਵਰ ਦੀ ਕੁਆਲਿਟੀ ਤਾਂ ਦੇਖ ਹੀ ਜਾਣੀ ਹੈ। ਆਹ ਬੱਚੀ ਆਪਣਾ ਵੇਚਣ ਦਾ ਇਰਾਦਾ ਨਹੀਂ ਬਾਈ ਜੀ ਹਜੇ ਕੋਈ ਵੀ। ਤੇ ਉਸ ਤੋਂ ਬਾਅਦ ਆਹ ਘੋੜੀ ਕਰੋ ਚੈੱਕ ਮਿੱਤਰੋ, ਗੱਭਣ 9 ਮਹੀਨਿਆਂ ਦੀ, ਪੇਟਲ ਪੂਟਲ ਦੇਖੋ ਕਿੰਨੀ ਆ ਤੇ ਕੰਨ ਕੁੰਨ ਦੀ ਕੁੰਡੀ ਵੀ ਦੇਖ ਲਓ। 911 ਘੋੜੇ ਤੋਂ ਉਰਲਾਣੇ ਵਾਲੇ ਤੋਂ ਗੱਭਣ ਹੈ ਜੀ। ਬਾਲ ਭੌਰੀਆਂ ਜਮਾਂ ਸਾਫ ਆ, ਦੇ ਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ ਆ, ਪੁੱਠਾ ਪਾਠਾ ਸੋਹਣਾ, 60 ਕੁ ਇੰਚ ਹਾਈਟ ਦੀ ਆ। ਤੇ ਆਹ ਵਛੇਰਾ 7 ਮਹੀਨੇ, ਇੱਕ ਵੀ ਸਪੌਟ ਹੈ ਨਹੀਂ, ਘੱਲਾਂ ਵਾਲੇ ਚੇਤਕ ਦਾ ਮਿੱਤਰੋ। ਆਹ ਵਛੇਰੇ ਆ ਚਾਰੇ, ਆਪਾਂ ਦਿਖਾ ਦਿੰਨੇ ਆ। ਨੁਕਰਾ ਵਛੇਰਾ ਜਮਾ ਸਪੌਟ ਲਾਈਟ ਘੱਲਾਂ ਤੇ ਆਹ ਗੋਲਡਨ ਰੌਕ ਦਾ ਜੀ। ਕਰ ਲਿਓ ਚੈੱਕ ਮਿੱਤਰੋ, ਦੋ ਪੈਰ ਚਿੱਟੇ, ਲੰਮੀ ਗਰਦਨ, ਕੰਨ ਦੀ ਕੁੰਡੀ ਕਰੋ ਚੈੱਕ, ਦੇਖੋ ਅੱਧੀ ਅੱਧੀ ਕੁੰਡੀ ਮੋੜ ਜਾਂਦਾ ਜੀ। ਤੇ ਉਸ ਤੋਂ ਬਾਅਦ ਦਲਸਾਨ ਦਾ ਪੋਤਾ ਆ ਗਿਆ ਜੀ। ਆਹ ਬੱਚਾ ਵਾਲਾ ਰਾਜਵੰਸ਼ ਘੋੜੇ ਦਾ ਬੱਚਾ, ਇਹ ਵੀ ਲੱਖੋਂ ਥੱਲੇ ਹੀ ਆ ਭਾਅ ਨਾਲ। ਤੇ ਆਹ ਵਛੇਰਾ ਤਾਂ ਜਮਾਂ ਹੀ ਭਾਅ ਨਾ ਬਣ ਜਾਣਾ, ਬੱਕਰੀ ਦੇ ਮੁੱਲ ਦਾ ਕਹਿ ਸਕਦੇ ਹਾਂ ਆਪਾਂ ਬੱਚਾ। ਮੱਥੇ ਫੁੱਲ, ਕੁੰਡੀ ਵਾਲਾ ਕੰਨ ਤੇ ਖਾਨਦਾਨ ਆਈ ਨਹੀਂ ਵੀ ਖਾਨਦਾਨ ਮਾੜਾ ਹੋਊ, ਪਲਿਆ ਪੁਲਿਆ ਪੂਰਾ ਚੰਗਾ, ਮੱਥੇ ਫੁੱਲ ਆ, ਪੰਜ ਕਲਿਆਣ, ਚਾਰੇ ਪੈਰ ਬਰਾਬਰ ਚਿੱਟੇ ਆ। ਤੇ ਦਿਲਬਾਗ ਰਣੀਏ ਦਾ ਪੋਤਾ ਦੋਸਤੋ ਤੇ ਅਨਮੋਲ ਰਤਨ ਦਾ ਬੱਚਾ, ਪੂਰਾ ਚੰਗਾ, ਲੱਖੋਂ ਥੱਲੇ ਬਣ ਜਾਣਾ ਬੱਕਰੀ ਦੇ ਮੁੱਲ ਦਾ। ਆਹ ਵਛੇਰਾ ਆਪਣੇ ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ। ਜੈਸ ਨੋ ਵਾਲੀ ਹੋਊ। ਜਾਨਵਰ ਹੋਰ ਵੀ ਖੜੇ ਆਪਣੇ ਪਾਸੇ, ਉਹ ਵੀ ਦਿਖਾ ਕੇ ਲਿਆਉਂਦਾ ਮੈਂ ਤੁਹਾਨੂੰ। ਪਹਿਲਾਂ ਜੈਰਾਜ ਹੁਣਾਂ ਦੇ ਦਰਸ਼ਨ ਚਲੋ ਤੁਹਾਨੂੰ ਕਿਸੇ ਦਿਨ ਬਾਅਦ ਚ ਹੀ ਪਾਉਂਦੇ ਹਾਂ, ਹਜੇ ਪੱਲਰ ਪੁੱਲਰ ਲਾਉਣ ਵਾਲੇ ਆ। ਮਿੱਤਰੋ, ਤਿੰਨ ਜਾਨਵਰ ਇਹ ਕਰੋ ਚੈੱਕ, ਭਾਅ ਦੇ ਲੱਖੋਂ ਥੱਲੇ ਦੀਆਂ। ਆਹ ਦੋਨੇ ਵਛੇਰੀਆਂ ਲੱਖੋਂ ਥੱਲੇ ਵਾਲੀਆਂ। ਇਹ ਦੇਵਸਾਨ ਦੀ ਆ, ਇਹ ਸੁਲਤਾਨ ਘੋੜੇ ਦੀ ਆ ਜੀ। ਦੇਖੋ ਕੰਨਾਂ ਕੁੰਨਾਂ ਦੀ ਬਰੀਕੀ ਚੈੱਕ ਕਰ ਸਕਦੇ ਆ ਤੁਸੀਂ। ਉਦਣ ਵਾਲੇ ਬਲੌਗ ਦੋਸਤੋ, ਜਿਹੜਾ ਆਪਾਂ ਉਦਣ ਬਲੌਗ ਬਣਾਇਆ ਸੀ, ਉਹ 'ਚ ਜਾਨਵਰ ਮੋਟੇ ਮੋਟੇ ਦਿਖਾਤੇ ਸੀ। ਤਕਰੀਬਨ ਬਾਬੇ ਦੀ ਕਿਰਪਾ ਨਾਲ ਤੇ ਤੁਹਾਡੇ ਪਿਆਰ ਨਾਲ ਸਾਰੇ ਜਾਨਵਰ ਸੇਲ ਹੋ ਗਏ। ਤੇ ਉਹਨਾਂ ਚੋਂ ਇਹ ਵੀ ਦਿਖਾ ਦਈਏ ਆਪਾਂ, ਇਹ ਤਾਂ ਮੇਟ ਹੋਣੀ ਆਈ ਆ ਘੋੜੀ। ਇਹ ਗਗਨਾ, ਗਗਨਾ ਹੁਣ ਮੂੰਹ ਲੁਕੋ ਲਿਆ। ਇਹ ਮੇਟ ਹੋਣੀ ਆਈ ਹੈ ਜੀ ਤੇ ਇਹ ਘੋੜੀ ਸੇਲ ਹੋਈ ਹੋਈ ਆ ਪੰਜ ਕਲਿਆਣੀ। ਤੇ ਦੂਜੇ ਜਾਨਵਰ ਬਾਹਰ ਬੰਨੇ ਹੋਏ, ਉਹ ਵੀ ਦਿਖਾਉਂਦੇ ਆ। ਚੈੱਕ ਕਰੋ, ਆ ਵਛੇਰਾ ਲਿਆਂਦਾ ਆਪਾਂ ਨਵਾਂ, ਫਤਿਹ ਜੰਗ, ਘੱਲਾਂ ਵਾਲੇ ਚੇਤਕ ਦਾ ਜੀ। ਕੱਦ ਤਾਂ 60ੋਂ ਬਾਹਰ ਹੁਣੇ ਖੜਾ ਹੋਇਆ ਖੜਾ, ਜਮਾਂ ਇੱਕ ਵੀ ਸਪੌਟ ਹੈ ਨਹੀਂ ਬੱਚੇ ਤੇ। ਤੇ ਉਸ ਤੋਂ ਬਾਅਦ ਆਪਣੇ ਘਰ ਦੀ ਹੋਮ ਬਰੀਡ ਸੀ ਬੱਚੀ।
ਬੱਚੀ ਕਰੋ ਚੈੱਕ, ਕੁਆਲਿਟੀ ਦੇਖੋ, ਕੰਨ ਕੰਡੀਸ਼ਨ ਚੈੱਕ ਕਰੋ। ਤੇ ਇਹ 11 ਕੁ ਮਹੀਨਿਆਂ ਦੀ। ਕੰਨ ਕੁੰਨ ਵੀ ਦਿਖਾਉਂਦੇ ਆ, ਦੇਖੋ ਕੰਨਾਂ ਦਾ ਤਾਂ ਦਿਲ ਬਣਾ ਦਿੰਦੀ ਆ ਬਾਬੇ ਦੀ ਕਿਰਪਾ ਨਾਲ। ਤੇ ਪਟਾ ਮਿੱਤਰੋ ਟੁੱਟਦਾ ਨਹੀਂ, ਵਾਲ ਆਉਂਦੇ ਆ ਨਾ ਪੁੱਤੇ। ਕੰਨ ਜੋੜੋ ਬੇਟਾ। ਤੇ ਦੋ ਪੈਰ ਮਗਰਲੇ ਚਿੱਟੇ ਆ ਜੀ ਇਹਦੇ ਬੱਚੀ ਦੇ। ਲੈਂਥ ਲੁੰਥ ਦੀ, ਗਰਦਨ ਦੀ ਬਹੁਤ ਜ਼ਿਆਦਾ ਚੰਗੀ ਹੈ ਬੱਚੀ, ਕਾਲਾ ਰੰਗ ਕਰ ਜਾਣੇ ਨੇ। ਦੇਖੋ ਕੰਨਾਂ ਦਾ ਬਣਾਤਾ ਨਾ ਦਿਲ, ਕੋਈ ਓਵਰਲੈਪ ਹੀ ਨਹੀਂ। ਗਰਦਨ ਦਾ ਕੁੰਡ ਕੁੰਡ ਵੀ ਪੂਰਾ ਚੰਗਾ। ਤੇ ਇਹ ਭਰਾਤੀ ਆਪਾਂ ਘੋੜੀ ਜੈਰਾਜ ਤੋਂ ਜੀ। ਬਾਡਾ ਬੂਡਾ ਦੇਖ ਸਕਦੇ ਹੋ ਤੁਸੀਂ, ਗਰਦਨ ਦਾ ਫਰੇਮ ਫਰੂਮ ਬਹੁਤ ਚੰਗੀ ਆ ਓਵਰਆਲ। ਜੈਰਾਜ ਤੋਂ ਮੀਟ ਹੋਈ, ਖਾਲੀ ਰਹਿ ਜੇ ਫ੍ਰੀ ਭਰਾ ਦਾਂਗੇ। ਤੇ ਪਰ ਬਾਬਾ ਸੁੱਖ ਰੱਖ ਗੱਭਣ ਨਿਕਲ। ਇਹ ਹੋਈ ਹੋਈ ਆ ਪਵਨ ਤੋਂ ਮੀਟ, ਚੰਬੀ ਘੋੜੀ, ਢਿੱਡ ਢੁੱਡ ਵੀ ਸਾਰਾ ਚਿੱਟਾ, ਗਰਦਨ ਦੀ ਕੁਆਲਿਟੀ ਵੀ ਚੰਗੀ ਆ। ਇਹ ਪਵਨ ਤੋਂ ਮੀਟ ਹੋਈ ਹੋਈ ਆ 15 ਕੁ ਦਿਨਾਂ ਦੀ, 60 ਇੰਚ ਹਾਈਟ ਦੀ ਚੰਬੀ ਘੋੜੀ। ਤੇ ਇਹ 59 ਇੰਚ ਹਾਈਟ ਦੀ ਪਵਨ ਤੋਂ ਗੱਭਣ, ਚੈੱਕ ਪਾਸ, 30 ਤੂਹ ਦੀ ਸਪੀਡ ਤੇ ਰੇਵੀਆ ਚੱਲਦੀ ਆ। ਕੰਨ ਕੰਡੀਸ਼ਨ ਵੀ ਦਿਖਾ ਦਿੰਨੇ ਆਪਾਂ। ਰੰਗ ਰੁੰਗ ਹਿੱਕ ਹੁੱਕ ਦੀ ਪੱਕੀ ਆ। ਤੇ ਇੱਕ ਆਹ ਘੋੜੀ ਚੈੱਕ ਕਰੋ, 60ੋਂ ਬਾਹਰ ਇਹਦੀ ਹਾਈਟ ਆ ਜੀ। ਤੁਰਦੀ ਤੁਰਦੀ ਬਹੁਤ ਆ ਰੇਵੀਆ ਚਾਲਾ ਵੀ, ਪੌਣੀ ਨੁਕਰੀ ਕਹਿ ਸਕਦੇ ਆ। ਕੱਚਾ ਕਲਡਾ ਰੰਗ ਆ ਜੀ, ਕੰਨ ਕੰਡੀਸ਼ਨ ਦੀ ਚੰਗੀ ਆ, ਕੁੰਡੀ ਵਾਲਾ ਕੰਨ ਆ। ਤੇ ਵਾਲ ਭੋਰੀਆਂ ਦੀ ਇਹ ਵੀ ਜਮਾਂ ਸਾਫ ਆ। ਪੈਰ ਪੂਰ ਕਰੋ ਚੈੱਕ ਇਹਦਾ। ਤੋਰੇ ਤੂਰੇ ਦੀ ਬਹੁਤ ਚੰਗੀ। ਤੋਰੇ ਵਾਲੀ ਵੀਡੀਓ ਹੋਈ ਤਾਂ ਮੈਂ ਤੁਹਾਨੂੰ ਸਾਈਡ ਤੇ ਲਾਊਂ, ਤੁਹਾਡੇ ਨਾਲ ਸਾਂਝੀ ਕਰੂੰ। ਤੇ ਆਹ ਨੁਕਰੀ ਘੋੜੀ, ਜਿਹੜਾ ਭਰਾ ਨੁਕਰੀ ਲੈਣ ਦਾ ਚਾਹਵਾਨ ਹੋਵੇ ਤਾਂ ਆਹ ਘੋੜੀ ਦੇਖ ਸਕਦਾ। 60 ਕੁ ਇੰਚ ਹਾਈਟ ਦੀ ਹੈ ਜੀ। ਸਿਵਕੇ ਵੱਲੋਂ ਰਹਿਤ ਆ, ਕੀ ਕਹਿਣਾ 1-2% ਹੋਵੇ। ਤੇ ਚਾਰੇ ਪਾਸਿਓਂ ਘੁਮਾ ਕੇ ਆਪਾਂ ਕੈਮਰਾ ਦਿਖਾਤਾ ਤੁਹਾਨੂੰ। ਇਹ ਖਾਲੀ ਹੈ ਮੌਕੇ ਤੇ, ਬੱਗੀ ਬਰਾਤ ਦੀ ਪਾਸ ਆ ਜੀ। ਸੋ ਦੋਸਤੋ, ਇੰਨੇ ਕੁ ਜਾਨਵਰ ਗਿਣੇ ਤਾਂ ਹੈ ਨਹੀਂ, ਮੇਰੇ ਹਿਸਾਬ ਨਾਲ ਮੋਟੇ ਮੋਟੇ ਅੰਦਾਜ਼ੇ ਦੇ ਤੌਰ ਤੇ ਆਪਾਂ ਦੇਖੀਏ 30 ਦੇ ਆਸ-ਪਾਸ ਤਾਂ ਹੋਣਗੇ ਜੀ, ਛੋਟੇ ਵੱਡੇ ਮਿਲਾ ਕੇ ਸਣੇ ਜੈ ਰਾਜ। ਤੇ ਆਹ ਘੋੜੀ ਫਾਰਮ ਦੀ ਘੋੜੀਆਂ 'ਚ ਸਾਰਿਆਂ ਤੋਂ ਸਸਤੀ ਹੈ, ਕਹਿਣ ਦਾ ਮਤਲਬ ਹਜ਼ਾਰਾਂ 'ਚ ਬਣ ਜੂ ਮਿੱਤਰੋ। ਸਿਰਫ ਮੱਥੇ ਪਟਾ, 60 ਕੁ ਇੰਚ ਹਾਈਟ ਆ, ਮੱਥੇ ਪਟਾ ਜੀ, ਕੁੰਡੀ ਵਾਲਾ ਕੰਨ, ਹਿੱਕ ਹੁੱਕ ਦੀ ਖੁੱਲੀ ਹੈ, ਗੁਰਦਿੱਤ ਤੋਂ ਮਿਲੀ ਹੋਈ ਆ। ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਿਓ ਤੁਸੀਂ। ਸੋ ਦੋਸਤੋ, ਨੰਬਰ ਕਰ ਲਿਓ ਨੋਟ, 62391 54544, 98555 99017। ਕੋਈ ਵੀ ਜਾਨਵਰ ਪਸੰਦ ਆਵੇ, ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਨੂੰ, ਧੰਨਵਾਦ।